ਤੇ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ Harman boutique 188 ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜਿਵੇਂ ਜਿਵੇਂ ਆਪਣੇ ਕੋਲ ਸੂਟ ਇੱਕ ਇੱਕ ਦੋ ਦੋ ਕਲਰ ਰਹਿ ਜਾਂਦੇ ਨੇ ਤੇ ਆਪਾਂ ਉਹਨਾਂ ਦੀ sale offer ਲਗਾ ਦਿੰਦੇ ਹਾਂ। ਤੇ ਵੈਸੇ ਵੀ ਹੁਣ ਰੱਖੜੀ ਦਾ ਤਿਉਹਾਰ ਆਉਣ ਵਾਲਾ ਤੇ ਉਹਦੇ ਲਈ ਸੇਲਾਂ ਚੱਲ ਹੀ ਰਹੀਆਂ ਨੇ। ਤੇ ਚਲੋ ਜੀ, ਅੱਜ ਆਪਾਂ ਵੀ ਬਹੁਤ ਹੀ ਆਪਣੇ ਕੋਲ ਪੰਜ ਸੱਤ ਸੂਟ ਸੀ ਬ੍ਰਾਂਡ ਦੇ, ਜੋ ਕਿ ਬਹੁਤ ਸੋਹਣੇ ਕਲਰ ਸੀ ਤੇ ਬਹੁਤ ਸੋਹਣੇ ਡਿਜ਼ਾਈਨ ਦੇ, ਤੇ ਆਪਾਂ ਇਹਨਾਂ ਦੀ sale offer ਲਗਾਤੀ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋਏ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਨਾ ਤੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਤੁਹਾਡੇ ਵਰਗੀ ਭੈਣ ਕੋਈ ਹੋਰ ਜੁੜ ਕੇ ਆਪਣੇ ਨਾਲ ਸੂਟ ਬਾਏ ਕਰ ਸਕੇ ਤੇ ਆਪਣੇ ਨਾਲ ਜੁੜ ਸਕੇ। ਤੇ ਚਲੋ ਜੀ, ਫਿਰ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾਂ ਦੇਖੋ, ਆਪਾਂ ਇਹ ਰੈੱਡ ਕਲਰ ਦਾ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਇਹਦਾ ਸਿੰਗਲ ਕਲਰ ਹੈ ਜੀ, ਤੇ ਜਿਹਦਾ ਪਹਿਲਾਂ ਆਰਡਰ ਆ ਗਿਆ ਇਹ ਸੂਟ ਉਸੇ ਦਾ ਹੀ ਹੋ ਜਾਣਾ। ਫਿਰ ਤੁਸੀਂ ਗੁੱਸਾ ਕਰਦੇ ਹੋ ਵੀ ਅਸੀਂ ਸੂਟ ਨਹੀਂ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਹਾਂ ਵੀ ਇਹ ਸਿੰਗਲ ਕਲਰ ਦਾ ਸੂਟ ਆਪਣੇ ਕੋਲ। ਦੇਖੋ, ਪਿਓਰ ਮਸ਼ਲੀਨ ਦਾ ਸੂਟ ਆ ਤੇ ਇਹਦੀ ਬਹੁਤ ਹਾਈ ਰੇਂਜ ਸੀ, 1550 ਚ ਆਪਾਂ ਇਹਨੂੰ ਪਹਿਲਾਂ ਸੇਲ ਕੀਤਾ ਤੇ ਆਪਣੇ ਕੋਲ ਇਹ ਸਿੰਗਲ ਪੀਸ ਹੋਣ ਕਰਕੇ ਆਪਾਂ ਇਹਦਾ ਫਲੈਟ ਰੇਟ 1000 ਰੁਪਇਆ ਲਗਾਤਾ ਜੀ, ਤੇ ਡਿਲੀਵਰੀ ਚਾਰਜ ਤੁਹਾਡੇ ਹੋਣਗੇ। ਤੇ ਲਓ ਜੀ, ਜੇ ਤੁਸੀਂ ਕੋਈ ਵੀ ਸੂਟ ਤੁਹਾਨੂੰ ਪਸੰਦ ਹੋਗਾ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਸੂਟ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ ਤੇ ਇਹਨੇ ਬਣ ਕੇ ਹੋਰ ਵੀ ਜ਼ਿਆਦਾ ਸੋਹਣਾ ਤਿਆਰ ਹੋਣਾ। ਤੇ ਇਹਨਾਂ ਨਾਲ ਦੁਪੱਟੇ ਤੁਸੀਂ ਜੋ ਵੀ ਕਹੋਗੇ, ਆਪਣੇ ਕੋਲੇ ਹਰ ਇੱਕ ਦੁਪੱਟਾ ਅਵੇਲੇਬਲ ਹੁੰਦਾ। ਤੇ ਤੁਸੀਂ ਦੁਪੱਟੇ ਜੇ ਤੁਸੀਂ ਵੇਖਣਾ ਚਾਹੁੰਦੇ ਤਾਂ ਉਹ ਵੀ ਤੁਹਾਨੂੰ ਆਪਾਂ ਮੈਸੇਜ ਕਰਕੇ ਛੱਡ ਦਿਓ ਤੇ ਆਪਾਂ ਦੁਪੱਟਿਆਂ ਦੀ ਵੀਡੀਓ ਵੀ ਨਾਲ ਦੀ ਨਾਲ ਬਣਾ ਕੇ ਇੱਕ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। ਤੇ ਲਓ ਜੀ, ਸੈਕੰਡ ਕਲਰ ਆਪਣੇ ਕੋਲੇ ਦੇਖੋ, ਗਾਜਰੀ ਜਿਹੇ ਕਲਰ ਦਾ ਸੂਟ ਹੈ ਤੇ ਇਹ ਆਪਾਂ ਪਹਿਲਾਂ 550 ਸੇਲ ਕੀਤਾ ਤੇ ਇਹ ਆਪਣੇ ਕੋਲੇ ਇੱਕ ਸਿੰਗਲ ਕਲਰ ਹੈ। ਦੇਖੋ, ਕਾਟਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪਿਓਰ ਕਾਟਨ ਦਾ ਸੂਟ ਹੈ ਤੇ ਇਹਦੀ ਆਪਾਂ ਫਲੈਟ ਰੇਟ 450 ਰੁਪਈਆ ਲਗਾਤੀ। ਤੇ ਲਓ ਜੀ, ਥਰਡ ਸੂਟ ਜਿਹੜਾ ਹੈਗਾ ਆਪਣੇ ਕੋਲੇ ਆਇਆ ਬਲੈਕ ਕਲਰ ਦਾ, ਤੇ ਡਿਜ਼ਾਈਨ ਕਲਰ ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਾਂ ਕੋਈ ਵੀ ਸੂਟ ਜਿਹੜਾ ਜਦੋਂ ਲੈ ਕੇ ਆਉਣੇ ਆ ਤਾਂ ਬਹੁਤ ਛਾਂਟ ਕੇ ਲੈ ਕੇ ਆਉਣੇ ਆ, ਕਿਉਂਕਿ ਸਭ ਤੋਂ ਮੇਨ ਹੁੰਦਾ ਫੈਬਰਿਕ ਹੁੰਦਾ ਤੇ ਡਿਜ਼ਾਈਨ ਹੁੰਦਾ। ਤੇ ਲਓ ਜੀ, ਨੇੜੇ ਤੋਂ ਕਰਕੇ ਤੁਹਾਨੂੰ ਫੈਬਰਿਕ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਜਦੋਂ ਸੂਟ ਤੁਹਾਡੇ ਕੋਲ ਪਹੁੰਚਣਗੇ ਤੁਸੀਂ ਆਪਣੇ ਆਪ ਆਈਡੀਆ ਲਗਾ ਲੈਣਾ। ਤੇ ਲਓ ਜੀ, ਬਹੁਤ ਸੋਹਣਾ ਕਲਰ ਹੈ ਸੂਟ ਦਾ, ਪ੍ਰਿੰਟ ਉਦੋਂ ਵੀ ਜ਼ਿਆਦਾ ਸੋਹਣਾ। ਤੇ ਇਹ ਵੀ ਆਪਣੇ ਕੋਲ ਇੱਕ ਸਿੰਗਲ ਕਲਰ ਸੂਟ ਹੈ ਤੇ ਜਿਹਦਾ ਪਹਿਲਾਂ ਆਰਡਰ ਹੋ ਗਿਆ, ਇਹ ਸੂਟ ਉਸੇ ਦਾ ਹੀ ਹੋ ਜਾਣਾ। ਤੇ ਲਓ ਜੀ, ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਆਪਣੇ ਨੂੰ ਬਹੁਤ ਵਧੀਆ ਪਿਆਰ ਦਿੱਤਾ। ਉਮੀਦ ਕਰਦੇ ਹਾਂ ਅੱਜ ਦੇ ਦਿਖਾਏ ਹੋਏ ਸੂਟ ਵੀ ਤੁਹਾਨੂੰ ਬਹੁਤ ਸੋਹਣੇ ਲੱਗਣਗੇ। ਤੇ ਲਓ ਜੀ, ਇਹ ਆਪਣੇ ਕੋਲੇ ਜਿਹੜਾ ਸੂਟ ਹੈ, ਇਹ ਅਨੀਅਨ ਸ਼ੇਡ ਦਾ ਸੂਟ ਹੈ ਤੇ ਪ੍ਰਿੰਟ ਤੁਸੀਂ ਇਹਦਾ ਵੇਖ ਸਕਦੇ ਹੋ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੈ ਤੇ ਫੈਬਰਿਕ ਆਪਾਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਦਿੰਨੇ ਆ।
ਤੇ ਲਓ ਜੀ, ਬਹੁਤ ਹੀ ਸੋਹਣੇ ਸੋਹਣੇ ਕਲਰ ਦੇ ਸੂਟ ਨੇ ਜਿਹੜੇ ਵੀ ਆਪਾਂ ਤੁਹਾਨੂੰ ਅੱਜ ਵੀਡੀਓ 'ਚ ਦਿਖਾ ਰਹੇ ਹਾਂ, ਤੇ ਤੁਸੀਂ ਜਲਦੀ ਜਲਦੀ ਆਰਡਰ ਕਰਕੇ ਸੂਟਾਂ ਨੂੰ ਬਾਏ ਕਰ ਸਕਦੇ ਹੋ। ਤੇ ਲਓ ਜੀ, ਇਹ ਵਾਲੇ ਸੂਟ ਆ ਗਏ ਨੇ, ਯੈਲੋ ਕਲਰ ਦੇ ਸੂਟ ਨੇ। ਬਹੁਤ ਸੋਹਣਾ ਫਲਾਵਰ ਹੈ ਇਹਨਾਂ ਸੂਟਾਂ ਦਾ ਤੇ ਫੈਬਰਿਕ ਇਹਨਾਂ ਦਾ ਉਦੋਂ ਵੀ ਜ਼ਿਆਦਾ ਸੋਹਣਾ, ਕਿਉਂਕਿ ਇਹ ਆਰਟੈਕਸ ਦੇ ਬ੍ਰਾਂਡ ਵਾਲੇ ਸੂਟ ਨੇ। ਕਾਟਨ ਤੁਸੀਂ ਦੇਖ ਸਕਦੇ ਹੋ ਤੇ ਬਹੁਤ ਸੋਹਣਾ ਫੈਬਰਿਕ ਹੈ। ਦੇਖੋ ਇਹਦੇ ਫਲਾਵਰ ਤੇ ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ। ਇਹ ਆਪਣੇ ਕੋਲੇ ਦੋ ਸੂਟ ਬਚ ਗਏ ਨੇ। ਤੇ ਲਓ ਜੀ, ਜੋ ਭੈਣ ਦਾ ਪਹਿਲਾਂ ਆਰਡਰ ਆਊਗਾ, ਇਹ ਸੂਟ ਉਸੇ ਕੋਲੇ ਪਹੁੰਚ ਜਾਣੇ ਨੇ। ਤੇ ਸੂਟ ਜਦੋਂ ਤੁਹਾਡੇ ਕੋਲ ਪਹੁੰਚ ਗਏ ਤੇ ਤੁਸੀਂ ਜ਼ਰੂਰ ਦੱਸਿਓ ਵੀ ਆਪਣਾ ਫੈਬਰਿਕ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ ਚਲੋ ਜੀ, ਇਹ ਆਪਣੇ ਕੋਲੇ ਕੁਛ ਕੁ ਸੂਟ ਪਏ ਸੀਗੇ ਤੇ ਅੱਜ ਆਪਾਂ ਇਹਨਾਂ ਦੀ ਪ੍ਰਿੰਟ ਵਾਲੇ ਸੂਟਾਂ ਦੀ ਦੇਖੋ sale offer ਲਗਾਈ ਸੀ ਤੇ ਵੀਡੀਓ ਬਣਾਈ ਹੈ। ਤੇ ਕੱਲ੍ਹ ਨੂੰ ਜੋ ਸੂਟ ਆਪਣੇ ਵਰਕ ਹੋ ਰਹੇ ਨੇ, ਉਹਨਾਂ ਦੀ ਵੀਡੀਓ ਆਊਗੀ। ਤੇ ਵੀਡੀਓ ਆਪਣੀ ਬਸ ਹਾਂ ਸ਼ਾਮ ਦੇ 4, 4:30 ਆਉਂਦੀ ਹੁੰਦੀ ਹੈ। ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਆਪਾਂ ਇਹ ਚੈਨਲ ਜਿਹੜਾ ਬਣਾਇਆ ਤੇ ਇੱਥੇ ਆਪਣੇ ਬਸ ਵਰਕ ਵਾਲੇ ਸੂਟ ਜਾਂ ਕੋਈ ਇਸ ਤਰ੍ਹਾਂ ਦੀ ਸੂਟਾਂ ਦੀ ਵੀਡੀਓ ਆਇਆ ਕਰੂਗੀ। ਤੇ ਨਾਲ ਦੀ ਨਾਲ ਆਪਾਂ ਜੋ ਵਰਕ ਵਾਲੀ ਮਸ਼ੀਨ ਹੈ 450, ਉਹਦੇ ਬਾਰੇ ਤੁਸੀਂ ਆਪਾਂ ਨੂੰ ਮੈਸੇਜ ਕਰਦੇ ਰਹਿੰਦੇ ਹੋ ਵੀ ਇਹਦੇ ਬਾਰੇ ਵੀ ਕੋਈ ਜਾਣਕਾਰੀ ਦੱਸਿਆ ਕਰੋ। ਤੇ ਲਓ ਜੀ, ਨਾਲ ਦੀ ਨਾਲ ਆਪਾਂ ਉਸ ਮਸ਼ੀਨ ਬਾਰੇ ਵੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ ਜਿੰਨੀ ਕੁ ਆਪਣੇ ਕੋਲੇ ਹੋਈ। ਤੇ ਚਲੋ ਜੀ, ਇਹ ਸੀਗੇ ਆਪਣੇ ਅੱਜ ਦੇ 5-7 ਸੂਟ ਜੋ ਮੈਨੂੰ ਬਹੁਤ ਸੋਹਣੇ ਕਲਰ ਲੱਗੇ। ਤੇ ਲਓ ਜੀ, ਜਲਦੀ ਜਲਦੀ ਆਰਡਰ ਕਰਨ ਲਈ ਆਪਣਾ ਨੰਬਰ ਨੀਚੇ ਆਈਡੀ ਆਪਣਾ ਮੈਂਸ਼ਨ ਕੀਤਾ ਹੋਇਆ, ਤੇ ਜਲਦੀ ਜਲਦੀ ਕਰੋ ਆਰਡਰ। ਤੇ ਮਿਲਦੇ ਹਾਂ ਇੱਕ ਨੈਕਸਟ ਨਵੀਂ ਵੀਡੀਓ ਦੇ ਵਿੱਚ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਕਰਦੇ ਹਾਂ ਐਂਡ।